ਉਗਰਾਹਾਂ ਸਾਹਿਬ, ਵੱਡੀ ਪ੍ਰਪੋਜ਼ਲ ਲੈ ਕੇ ਅੱਜ ਤੁਸੀਂ ਖਨੌਰੀ ਮੋਰਚੇ ਤੇ ਆਏ ਹੋ, ਕਿੱਦਾਂ ਦਾ ਹੁੰਗਾਰਾ ਹੈ?
ਦੇਖੋ, ਬਹੁਤ ਵਧੀਆ ਹੰਗਾਰਾ ਮਿਲਿਆ। ਡੱਲੇਵਾਲ ਸਾਹਿਬ ਨੂੰ ਮਿਲਿਆ, ਉਹਨਾਂ ਦੀ ਸਿਹਤ ਵਾਸਤੇ ਉਹਨਾਂ ਨਾਲ ਮਿਲ ਕੇ ਵੀ ਸਾਨੂੰ ਬਹੁਤ ਵਧੀਆ ਲੱਗਿਆ ਤੇ ਉਹਨਾਂ ਦੀ ਸਿਹਤ ਹੈ ਜਿਹੜੀ ਭਾਵੇਂ ਡਾਊਨ ਹੈ, ਪਰ ਉਹਨਾਂ ਦੀ ਜਿਹੜੀ ਭਾਵਨਾ ਉਹ ਪੂਰੇ ਹੌਸਲੇ ਵਾਲੀ।
ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਏਕਤਾ ਜਾਂ ਮਤਲਬ ਤਾਲਮੇਲ ਸੰਘਰਸ਼ ਦੇ ਕੋਈ ਵਧੀਆ ਨਤੀਜੇ ਨਿਕਲਣਗੇ?
ਦੇਖੋ, ਵਧੀਆ ਨਤੀਜੇ ਵੀ ਨਿਕਲੇ। ਸਾਡੀ ਸਾਰੇ ਫੋਰਮਾਂ ਦੀ, ਸਾਡੀ ਸਾਰੇ ਸੰਯੁਕਤ ਮੋਰਚੇ ਦੀ ਇਹ ਫਿਕਰ ਚਿੰਤਾ ਹੈ ਕਿ ਡੱਲੇਵਾਲ ਸਾਹਿਬ ਦੀ ਸਭ ਤੋਂ ਪਹਿਲਾਂ ਜਾਨ ਬਚਾਈ ਜਾਵੇ, ਸਰਕਾਰ ਤੇ ਦਬਾਅ ਪਾਇਆ ਜਾਵੇ ਦਾ ਤੇ ਉਹ ਸਰਕਾਰ ਗੱਲਬਾਤ ਕਰੇ ਤੇ ਮਸਲੇ ਦਾ ਹੱਲ ਕਰੇ। ਇਹਦੇ ਦਬਾਅ ਪਾ ਕੇ ਦੂਜੀ ਗੱਲ, ਅਸੀਂ 15 ਤਰੀਕ ਦੀ ਮੀਟਿੰਗ ਰੱਖੀ ਆ, ਉਹਦੇ ਵਿੱਚ ਸਾਰਾ ਛੱਡ ਕੇ ਇਕੱਠੇ ਕਿਵੇਂ ਚੱਲਿਆ ਜਾ ਸਕਦਾ ਤੇ ਇਕਜੁੱਟ ਕਿਵੇਂ ਹੋਇਆ ਜਾ ਸਕਦਾ, ਉਹਦੇ ਵਾਸਤੇ ਉਪਰਾਲੇ ਕਰ।
ਲਾਸਟ ਸਵਾਲ ਹੈ ਜੀ ਕਿ ਕੁਝ ਲੋਕਾਂ ਦਾ ਇਹ ਸਵਾਲ ਹੈ ਕਿ ਇਹ ਜਿਹੜਾ ਕਦਮ, ਇੰਨਾ ਵੱਡਾ ਕਦਮ ਤੁਸੀਂ ਅੱਜ ਉਠਾਇਆ, ਇਹ ਪਹਿਲਾਂ ਨਹੀਂ ਉਠਾ ਲੈਣਾ ਚਾਹੀਦਾ ਸੀ?
ਇਹ ਹਾਲਤਾਂ ਦੇ ਮੁਤਾਬਕ ਜਦੋਂ ਕਨਵਿੰਸ ਹੁੰਦੇ ਨੇ ਲੋਕ, ਕਨਵਿੰਸ ਹੁੰਦੇ ਨੇ ਜਥੇਬੰਦੀਆਂ, ਕਨਵਿੰਸ ਹੁੰਦੇ ਨੇ, ਬੜੀ ਵੱਡੀ ਗੱਲ ਹੈ ਵੀ ਇੰਨੀਆਂ ਜਥੇਬੰਦੀਆਂ ਨੂੰ ਕਨਵਿੰਸ ਕਰਾ ਕੇ ਫੈਸਲਾ ਲੈਣਾ, ਟਾਈਮ ਤਾਂ ਲੱਗਦਾ ਹੀ ਹੈ।
ਜੀ, ਬਿਲਕੁਲ ਠੀਕ ਕਿਹਾ ਉਗਰਾਹਾਂ ਸਾਹਿਬ ਨੇ, ਕਿਉਂਕਿ ਇੱਕ ਜਥੇਬੰਦੀ ਹੋਵੇ ਤਾਂ ਮਾਮਲਾ ਅੱਡ ਹੈ, ਪਰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ, ਹਰ ਜਥੇਬੰਦੀ ਦੀ ਅੱਡ-ਅੱਡ ਵਿਚਾਰਧਾਰਾ, ਅੱਡ-ਅੱਡ ਸੋਚ ਹੈ, ਤਾਂ ਸਾਰੀਆਂ ਸੋਚਾਂ ਤੇ ਸਾਰੀਆਂ ਵਿਚਾਰਧਾਰਾਵਾਂ ਨੂੰ ਸਹਿਮਤ ਕਰਨਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਹੁੰਦਾ, ਕਿਉਂਕਿ ਘਰ ਦੇ ਚਾਰ ਪੰਜ ਜੀਆਂ ਨੂੰ ਹੀ ਇੱਕੋ ਗੱਲ ਤੇ ਸਹਿਮਤ ਕਰਨਾ ਕਈ ਵਾਰ ਬਹੁਤ ਵੱਡੀ ਚੁਣੌਤੀ ਬਣ ਜਾਂਦਾ। ਤਾਂ ਸਾਡੇ ਨਾਲ ਇੱਧਰ ਡਾਕਟਰ ਦਰਸ਼ਨਪਾਲ ਜੀ ਨੇ। ਡਾਕਟਰ ਸਾਹਿਬ, ਬਹੁਤ ਵੱਡੀ ਪ੍ਰਪੋਜ਼ਲ ਲੈ ਕੇ ਤੁਸੀਂ ਆਏ ਹੋ। ਪੰਜਾਬ ਦੇ ਵਿੱਚੋਂ ਵੱਡੇ ਸਵਾਲ ਉੱਠ ਰਹੇ ਸੀ ਕਿ ਅੱਡੋ ਪਾਟੀ ਨੇ, ਇਕੱਠੇ ਕਿਉਂ ਨਹੀਂ ਹੁੰਦੇ, ਆਕੜਾਂ ਕਿਉਂ ਨੇ, ਹੰਕਾਰ ਕਿਉਂ ਨੇ, ਔਰ ਅੱਜ ਤੁਸੀਂ ਵੱਡੀ ਪ੍ਰਪੋਜ਼ਲ ਲੈ ਕੇ ਆਏ ਹੋ, ਤਾਂ ਇਹ ਪ੍ਰਪੋਜ਼ਲ ਪੰਜਾਬ ਨੂੰ ਕੀ ਸੁਨੇਹਾ ਦਿੰਦੀ ਹੈ ਜੀ?
ਇੱਕ ਤਾਂ ਦੇਖੋ, ਪ੍ਰਪੋਜ਼ਲ ਅੱਜ ਨਹੀਂ, ਪਹਿਲਾਂ ਵੀ ਅਸੀਂ ਇਸ ਅੰਦੋਲਨ ਦੇ ਇਹਨਾਂ ਮੁੱਦਿਆਂ ਦੇ ਉੱਤੇ ਆਪਣੇ ਤੌਰ ਤੇ ਲੜਾਈ ਲੜ ਰਹੇ ਹਾਂ। ਸੰਯੁਕਤ ਕਿਸਾਨ ਮੋਰਚਾ ਆਪਣੇ ਵੱਲੋਂ ਜਦੋਂ ਅਸੀਂ ਪੈਂਡਿੰਗ ਮੰਗਾਂ ਛੱਡ ਕੇ ਆਏ ਹਾਂ, ਉਹਦੇ ਤੋਂ ਬਾਅਦ ਲਗਾਤਾਰ ਕੁਝ ਮੁੱਦੇ ਜੋੜ ਕੇ, ਹੁਣ 38 ਮੰਡੀ ਖਰੜਾ ਜੋੜ ਕੇ ਅਸੀਂ ਲਗਾਤਾਰ ਪ੍ਰੋਗਰਾਮ ਕਰਦੇ ਆ ਰਹੇ ਹਾਂ, ਨੰਬਰ 1। ਨੰਬਰ 2, ਇਹ ਗੱਲ ਸਹੀ ਹੈ ਕਿ ਇਹਨਾਂ ਨੇ ਅੰਦੋਲਨ ਦੀ ਇੱਕ ਦਿੱਲੀ ਵੱਲ ਜਾਣ ਦੀ ਸ਼ੁਰੂਆਤ ਕੀਤੀ ਹੈ। ਇਹ ਦਿੱਲੀ ਵੱਲ ਜਾਣ ਦੀ ਸ਼ੁਰੂਆਤ ਆਪਣੇ ਆਪ 'ਚ ਪੰਜਾਬੀਆਂ ਲਈ ਨਾ ਇੱਕ ਇਹ ਮੌਕਾ ਹੁੰਦਾ ਹੈ ਵੀ ਇਹ ਦਿੱਲੀ ਦੇ ਨਾਲ ਕੋਈ ਲੜ ਰਹੇ ਨੇ ਤੇ ਉਹ ਬੜਾ ਇਤਿਹਾਸ ਦੇ ਵਿੱਚੋਂ ਇਹ ਗੱਲ ਦਾ ਲੋਕਾਂ ਨੂੰ ਲੱਗਦਾ ਵੀ ਦਿੱਲੀ ਨਾਲ ਹੀ ਲੜਨਾ ਚਾਹੀਦਾ, ਨਾਲ ਲੜਨਾ ਚਾਹੀਦਾ। ਸੋ ਇਹਦੇ ਵਿੱਚੋਂ ਇਹ ਮੋਰਚਿਆਂ ਦੀ ਇੱਕ ਖੂਬਸੂਰਤੀ ਇਹ ਬਣੀ ਹੋਈ ਹੈ। ਇਸ ਖੂਬਸੂਰਤੀ 'ਚ ਲੋਕ ਵੀ ਇਹ ਚਾਹੁੰਦੇ ਨੇ ਵੀ ਇਹ ਮੋਰਚੇ ਕਿਸੇ ਤਰ੍ਹਾਂ ਕਾਮਯਾਬ ਹੋਣ। ਸਾਡੀ ਸੰਯੁਕਤ ਕਿਸਾਨ ਮੋਰਚਾ ਵੀ ਇਹੀ ਚਾਹੁੰਦਾ, ਚਾਹੇ ਉਹ ਕੌਮੀ ਇਨਸਾਫ ਮੋਰਚਾ, ਚਾਹੇ ਇਹ ਮੋਰਚਾ, ਇਹ ਫੇਲ ਨਹੀਂ ਹੋਣੇ ਚਾਹੀਦੇ, ਕਿਉਂਕਿ ਇਹ ਪੰਜਾਬੀਆਂ ਦੀ ਹਾਰ ਹੋਊਗੀ, ਸਿੱਖਾਂ ਦੀ ਹਾਰ ਹੋਊਗੀ ਤੇ ਕਿਸਾਨਾਂ ਦੀ ਹਾਰ ਹੋਊਗੀ। ਸੋ ਅਸੀਂ ਆਪਣੇ ਤੌਰ ਤੇ ਲੜਾਈ ਲੜ ਰਹੇ ਸੀ, ਪਰ ਨਾਲ ਦੀ ਨਾਲ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਸੰਯੁਕਤ ਕਿਸਾਨ ਮੋਰਚਾ ਵੀ ਹੈ ਜਿਹੜਾ ਇਹ ਮੈਦਾਨ ਦੇ ਵਿੱਚ ਆਵੇ। ਲਗਾਤਾਰ ਯਾਨੀ ਅਸੀਂ ਕੋਸ਼ਿਸ਼ ਕੀਤੀ ਕਿ ਕੋਈ ਸਾਂਝੀਆਂ ਸਰਗਰਮੀਆਂ ਜਾਂ ਤਾਲਮੇਲ ਵਾਲੀਆਂ ਕਾਰਵਾਈਆਂ ਕਰ ਲਈਏ, ਪਰ ਉਹਨਾਂ ਨੂੰ ਕਿਉਂਕਿ ਫਲ ਓਨਾ ਨਹੀਂ ਪਿਆ ਜਿੰਨਾ ਪੈਣਾ ਚਾਹੀਦਾ ਸੀ।
ਜੀ ਜੀ
ਫਿਰ ਅਲਟੀਮੇਟਲੀ ਜਦੋਂ ਡੱਲੇਵਾਲ ਸਾਹਿਬ ਨੇ ਹੁਣ ਮਰਨ ਵਰਤ ਰੱਖ ਲਿਆ ਤੇ ਉਹਨਾਂ ਦੀ ਜ਼ਿੰਦਗੀ ਵੀ ਦਾਅ ਤੇ ਲੱਗੀ ਹੋਈ ਹੈ, ਤਾਂ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਵੀ ਆਪਾਂ ਇਹਨਾਂ ਦੇ ਨਾਲ ਘੱਟੋ ਘੱਟ ਜਿਹੜੀ ਬਰਫ਼ ਜਮੀ ਹੋਈ ਹੈ, ਇਹਨੂੰ ਕਿਸੇ ਤਰ੍ਹਾਂ ਪਿਘਲਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਲਗਾਤਾਰ ਇਹ ਸਾਥੀ ਨੇ ਜਿਹੜੇ, ਇਹਨਾਂ ਨੇ ਸਾਨੂੰ ਇੱਥੋਂ ਤੱਕ ਕਹਿ ਦਿੱਤਾ ਹੋਇਆ ਸੀ ਵੀ ਕੋਈ ਗੱਲਬਾਤ ਕਰਨ ਦਾ ਮਤਲਬ ਨਹੀਂ ਹੈ ਅੰਦੋਲਨ ਦੇ ਦੌਰਾਨ, ਇਹ ਸਰਕਾਰ ਦੇ ਜਾਂ ਦੁਸ਼ਮਣਾਂ ਦੇ ਹੱਕ 'ਚ ਭੁਗਤਦਾ ਗੱਲਬਾਤ ਕਰ। ਇਹਨਾਂ ਨੇ ਲਿਖਤੀ ਸਾਨੂੰ ਲਿਖ ਕੇ ਦਿੱਤਾ। ਲੇਕਿਨ ਅਸੀਂ ਫਿਰ ਵੀ ਲਿਖਤੀ ਚਿੱਠੀਆਂ ਭੇਜਦੇ ਰਹੇ, ਮੀਟਿੰਗਾਂ ਬੁਲਾਉਂਦੇ ਰਹੇ, ਮੀਟਿੰਗਾਂ 'ਚ ਆਏ ਨਹੀਂ। ਹੁਣ ਅੱਜ ਅਸੀਂ ਇਹੀ ਸੋਚਿਆ ਵੀ ਜਿਹੜੀ ਕੱਲ ਰੈਲੀ ਦੇ ਵਿੱਚ ਵੱਡਾ ਮਤਾ ਪਾਸ ਕਰਕੇ ਅਸੀਂ ਇਹ ਸੋਚਿਆ ਵੀ ਇਹਨਾਂ ਨੂੰ ਜਾ ਕੇ ਮਿਲੀਏ, ਜਾ ਕੇ ਮਿਲ ਕੇ ਆਪਣੇ ਵੱਲੋਂ ਗਾਲਾਂ ਕੱਢਣ, ਕੁਛ ਮਰਜ਼ੀ ਕਰਨ, ਕੁਛ ਨਹੀਂ ਬੋਲਣਾ, ਬਸ ਇਹੀ ਕਹਿਣਾ ਵੀ ਆਓ 15 ਤਰੀਕ ਦੀ ਮੀਟਿੰਗ ਕਰੀਏ, ਆਪਾਂ ਕਿਸੇ ਇੱਕ ਦੂਜੇ ਦੇ ਵਿਰੁੱਧ ਨਹੀਂ ਬੋਲਣਾ, ਇਹਨੂੰ ਇਹ ਸੰਕਲਪ ਲਈਏ ਤੇ ਨਾਲ ਆਪਾਂ ਆਉਣ ਵਾਲੇ ਸਮੇਂ 'ਚ ਆਪਣੇ ਸਾਂਝੇ ਮੰਗਾਂ ਤੇ ਮੁੱਦਿਆਂ ਦੇ ਉੱਤੇ ਸੰਘਰਸ਼ ਕਿਵੇਂ ਕਰਨਾ, ਕਿਹੋ ਜਿਹਾ ਕਰਨਾ, ਕਿੱਧਰ ਨੂੰ ਕਰਨਾ, ਇਹਦੇ ਉੱਤੇ ਸਾਂਝੀ ਰਾਏ ਬਣਾਈਏ।
ਏਕਤਾ ਲਈ ਹੰਗਾਰਾ ਇਧਰੋਂ ਘੱਟ ਸੀ ਕਿ ਤੁਹਾਡੇ ਵੱਲੋਂ ਐਸਕੇਐਮ ਵੱਲੋਂ ਘੱਟ ਸੀ?
ਇਧਰੋਂ ਘੱਟ ਸੀ ਏਕਤਾ ਲਈ ਹੰਗਾਰਾ, ਕਿਉਂਕਿ ਦੇਖੋ ਇਹ ਅਲੱਗ-ਅਲੱਗ ਤਰੀਕੇ ਹੁੰਦੇ ਨੇ ਲੜਨ ਦੇ। ਅਸੀਂ ਮੰਨ ਲਓ ਅਸੀਂ ਸਾਰੇ ਟੋਲ ਪਲਾਜ਼ੇ ਬੰਦ ਕਰ ਦਿੰਨੇ ਆ, ਅਸੀਂ ਬੀਜੇਪੀ ਦੇ ਲੋਕ ਲੀਡਰਾਂ ਦੇ ਘਿਰਾਓ ਕਰ ਲੈਂਦੇ ਆ, ਅਸੀਂ ਅਡਾਨੀ ਅੰਬਾਨੀ, ਇਹ ਵੀ ਇੱਕ ਅੰਦੋਲਨ ਦਾ ਤਰੀਕਾ ਹੈ। ਲੇਕਿਨ ਅਸੀਂ ਇਹ ਚਾਹੁੰਦੇ ਸੀ ਵੀ ਮਿਲ ਕੇ ਇਹ ਸਾਰਾ ਕੁਝ ਕੀਤਾ ਜਾਵੇ। ਫਿਰ ਅਸੀਂ ਇਹਨਾਂ ਦੇ ਨਾਲ ਕੋਸ਼ਿਸ਼ ਕੀਤੀ। ਹੁਣ ਅੱਜ ਅਸੀਂ ਆਪਣੇ ਵੱਲੋਂ ਇਸ ਕਰਕੇ ਵੱਡਾ ਇੱਕ ਡੈਲੀਗੇਸ਼ਨ ਲੈ ਕੇ ਆਏ ਆ ਵੀ 15 ਤਰੀਕ ਨੂੰ ਗੁਰਦੁਆਰਾ ਦੁੱਖ ਨਿਵਾਰਨ 'ਚ ਆਪਾਂ ਬੈਠ ਕੇ ਸਾਂਝਾ ਜਾਂ ਤਾਲਮੇਲ ਮਾ ਕੀ ਕਰੀਏ, ਕਿੰਨਾ ਕਰੀਏ, ਉਹਦੇ ਤੇ।
ਲਾਸਟ ਇੱਕ ਛੋਟਾ ਜਿਹਾ ਸਵਾਲ ਹੈ, ਇੱਕ ਬਹੁਤ ਭਖਦਾ ਸਵਾਲ ਅੱਜ ਉੱਠ ਖੜਾ ਹੋਇਆ ਕਿ ਪਹਿਲਾਂ ਤੇ ਆਏ ਨਹੀਂ, ਹੁਣ ਜਦੋਂ ਖਨੌਰੀ ਮੋਰਚੇ ਤੇ ਪਿਛਲੇ ਦਿਨੀ ਵੱਡਾ ਇਕੱਠ ਹੋਇਆ 9 ਤਰੀਕ ਨੂੰ, ਤਾਂ ਹੁਣ ਮਤਲਬ ਕਿ ਜਿਹੜਾ ਹੈ 4 ਤਰੀਕ ਨੂੰ ਜਦੋਂ ਇਕੱਠ ਹੋਇਆ ਤਾਂ ਇਕੱਠ ਵੇਖ ਕੇ ਐਸਕੇਐਮ ਜਿਹੜਾ ਉਹ ਫਿਰ ਆ ਰਿਹਾ ਹੈ।
ਨਹੀਂ ਨਹੀਂ, ਬਿਲਕੁਲ ਗਲਤ ਗੱਲ ਹੈ। ਦੇਖੋ, ਇਕੱਠ ਅਸੀਂ ਵੀ ਟੋਹਾਣੇ ਕੀਤਾ ਸੀ, ਉੱਡਾ ਹੀ ਇਕੱਠ ਉਹ ਸੀ। ਕੱਲ ਅਸੀਂ ਵੀ ਮੋਗੇ ਇਕੱਠ ਕੀਤਾ, ਉੱਡਾ ਹੀ ਇਕੱਠ। ਉਸ ਇਕੱਠ ਤੋਂ ਅਸੀਂ ਸੋਚੀਏ ਇਹ ਸਾਡੇ ਕੋਲ ਹੋਣ ਜਾਂ ਅਸੀਂ ਉਹਨਾਂ ਕੋਲ, ਇਹ ਗੱਲ ਤੋਂ ਬਿਲਕੁਲ ਨਹੀਂ। ਦੋਨੋਂ ਇਕੱਠ ਇੱਕ ਪੋਜ਼ਿਟਿਵ ਰਿਫਲੈਕਸ਼ਨ ਦਿੰਦੇ ਨੇ। ਦੋਨਾਂ ਇਕੱਠਾਂ ਦੇ ਵਿੱਚ ਲੋਕਾਂ ਦੇ ਕਿਹਾ ਕਿ ਆਪਾਂ ਨੂੰ ਇਕੱਠੇ ਚੱਲਣਾ ਚਾਹੀਦਾ, ਬਲਕਿ ਦੋਨਾਂ ਇਕੱਠਾਂ ਦੇ ਵਿੱਚ ਇੱਕ ਨੈਗੇਟਿਵ ਗੱਲ ਵੀ ਆਈ, ਪਤਾ ਨਹੀਂ ਇਹ ਸ਼ਰੀਕੇਬਾਜ਼ੀ ਜੋ ਕਰ ਰਹੇ ਨੇ, ਜਿਹਨੂੰ ਰੋਕਣਾ ਅਸੀਂ ਚਾਹੁੰਦੇ ਹਾਂ ਵੀ ਇਹ ਗੱਲ ਨਹੀਂ ਹੈ। ਸੋ ਇਹਦੇ ਕਰਕੇ ਹੀ ਤਾਂ ਫਿਰ ਅਸੀਂ ਕਿਹਾ ਵੀ ਆਓ ਆਪਾਂ ਗੱਲਬਾਤ ਕਰਕੇ ਕੋਈ ਸਾਂਝੇ ਜਾਂ ਤਾਲਮੇਲਵੇਂ ਪ੍ਰੋਗਰਾਮਾਂ ਦਾ ਆਗਾਜ਼ ਕਰੀਏ, ਤਾਂ ਜੋ ਸਾਂਝਾ ਦੁਸ਼ਮਣ ਆ ਜਿਹੜਾ ਉਹਦੇ ਤੇ ਆਪਾਂ ਤਕੜੀ ਸੱਟ ਮਾਰ ਸਕੀਏ।
ਜੀ, ਤੁਸੀਂ ਸੁਣਿਆ ਡਾਕਟਰ ਦਰਸ਼ਨਪਾਲ ਜੀ ਹੋਰਾਂ ਨੇ ਕਿਹਾ ਕਿ ਅਸੀਂ ਲਗਾਤਾਰ ਕੋਸ਼ਿਸ਼ਾਂ ਕਰਦੇ ਰਹੇ ਹਾਂ ਤੇ ਅੱਜ ਅਸੀਂ ਆਪ ਹੀ ਆ ਗਏ ਹਾਂ। ਉਹ ਕਹਿੰਦੇ ਹੁਣ ਅਸੀਂ ਦੇਖਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦਾ ਹੁੰਗਾਰਾ ਜਿਹੜਾ ਉਹ ਇਧਰੋਂ ਖਨੌਰੀ ਮੋਰਚੇ ਤੋਂ ਆਉਂਦਾ ਹੈ। ਪ੍ਰਪੋਜ਼ਲ ਲੈ ਕੇ ਆਏ ਸੀ, ਕੀ ਉਮੀਦ ਜਾਪਦੀ ਹੈ ਅੱਗੇ?
ਦੇਖੋ, ਏਕੇ ਦੀ ਉਮੀਦ ਜਾਗੀ ਆ। ਬੜੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਦੋਨੇ ਫੋਰਮਾਂ ਦੀ ਔਰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਿਨੀਮਮ ਤੋਂ ਮੈਕਸਿਮਮ ਪ੍ਰੋਗਰਾਮ ਬੈਠ ਕੇ ਇਕੱਠੇ ਹੋਣ ਦੀ ਆਸ ਆ। ਚਾਹੀਦੀ ਵੀ ਆ, ਲੋਕਾਂ ਦਾ ਵੀ ਇਸ ਤੇ ਵਿਸ਼ਵਾਸ ਆ ਮੋਰਚੇ ਦੇ ਉੱਪਰ। ਜਿੱਤ ਵੀ ਜ਼ਰੂਰੀ ਆ ਤੇ ਪੰਜਾਬ ਵਾਸਤੇ ਤੇ ਲਾਜ਼ਮੀ ਜਿੱਤ ਜ਼ਰੂਰੀ ਆ, ਕਿਉਂਕਿ ਇਤਿਹਾਸ ਪਿਛਲਾ ਬਣਿਆ ਹੋਇਆ ਆ ਆਜ਼ਾਦ ਜੀ, ਤੁਹਾਨੂੰ ਪਤਾ ਆ, ਵੱਧ ਕੁਰਬਾਨੀਆਂ, ਵੱਧ ਸ਼ਹਾਦਤਾਂ ਇਸ ਪੰਜਾਬ ਚੋਂ ਹੀ ਦਿੱਤੀਆਂ ਹੋਈਆਂ, ਵੱਧ ਲਹੂ ਇਸ ਪੰਜਾਬ ਦਾ ਡੁੱਲਿਆ ਹੋਇਆ ਤੇ ਇੱਕ ਇਤਿਹਾਸ ਬਣਿਆ ਹੋਇਆ। ਤੋ ਇਸ ਇਤਿਹਾਸ ਨੂੰ ਦੇਖਦੇ ਹੋਏ ਤੋਂ ਜਿਹੜਾ ਆਉਣ ਵਾਲਾ ਇਤਿਹਾਸ ਆ, ਕਿਤੇ ਉਹਨੂੰ ਡੈਂਟ ਨਾ ਪਵੇ ਤੇ ਇਹ ਸਾਰੇ ਮੰਚਾਂ ਤੇ ਸਾਰੇ ਫੋਰਮਾਂ ਨੂੰ ਇਕੱਠੇ ਹੋਣਾ ਜ਼ਰੂਰੀ ਆ ਤੋ ਇਸ ਕਰਕੇ ਅੱਜ ਗੱਲਬਾਤ ਹੋਈ ਹੈ।
ਜੀ।
ਸੋ ਉਹਨਾਂ ਨੂੰ ਆਪਣਾ ਅਸੀਂ ਇਹ ਏਕੇ ਵਾਲਾ ਮਤਾ ਦਿੱਤਾ ਆ ਔਰ ਡੱਲੇਵਾਲ ਸਾਹਿਬ ਨੂੰ ਵੀ ਸਾਡੇ ਕੁਝ ਆਗੂ ਮਿਲੇ ਆ, ਕਿਉਂਕਿ ਮੈਂ ਤੇ 2-3 ਦਿਨ ਪਹਿਲਾਂ ਮਿਲ ਕੇ ਗਿਆ ਸੀ, 4 ਤਰੀਕ ਨੂੰ ਆਇਆ ਸੀ ਤੇ ਗੱਲਬਾਤ ਵੀ ਕਰਕੇ ਗਿਆ ਸੀ। ਉਸ ਦਿਨ ਵੀ ਚੰਗੇ ਮਾਹੌਲ ਦੇ ਵਿੱਚ ਗੱਲ ਹੋਈ ਸੀ, ਏਕੇ ਦੀ ਗੱਲ ਹੋਈ ਸੀ। ਆ ਸਾਰੇ ਐਸਕੇਐਮ ਦੇ ਕਾਫੀ ਲੀਡਰ ਆਏ ਹੋਏ ਸੀ, ਬੈਠ ਕੇ ਗੱਲਬਾਤ ਹੋਈ ਹੈ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਬਸ ਇਹ ਸਿਰੇ ਚੜ ਜਾਵੇ ਸਾਰਾ ਕੁਝ।
ਜੀ। ਸਿਰੇ ਚੜ ਜਾਵੇ, ਨਤੀਜੇ ਵਧੀਆ ਨਿਕਲਣ, ਪੂਰਾ ਪੰਜਾਬ ਇਹੀ ਚਾਹੁੰਦਾ ਹੈ। ਨਾਲ ਨੇ ਝੰਡਾ ਸਿੰਘ ਜੇਠੂਕੇ ਜੀ, ਪਹੁੰਚੇ ਸੀ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਟੀਮ ਦੇ ਨਾਲ। ਝੰਡਾ ਸਿੰਘ ਜੀ, ਅੱਜ ਕੀ ਸੰਭਾਵਨਾ ਬਣੀ ਹੈ, ਤੁਸੀਂ ਵੱਡੀ ਪ੍ਰਪੋਜ਼ਲ ਲੈ ਕੇ ਪਹੁੰਚੇ ਹੋ ਅੱਜ?
ਦੇਖੋ, ਗੱਲਬਾਤ ਸਾਡੇ ਦੂਜੇ ਜਿਹੜੀ ਸੀ ਮੈਂਬਰ ਉਹਨਾਂ ਨਾਲ ਹੋਈ ਹੈ, ਜੋ ਸਾਡੀ ਉਧਰੋਂ ਤੈਅ ਹੋਈ ਸੀਗੀ ਕਿ ਅਸੀਂ ਦੋਨਾਂ ਫੋਰਮਾਂ ਨੂੰ ਦੋਨਾਂ ਥਾਵਾਂ ਤੇ ਜਾ ਕੇ ਖਨੌਰੀ ਤੇ ਉਧਰ ਆਪਣੇ ਗਾਹਾਂ 15 ਦੀ ਮੀਟਿੰਗ ਰੱਖੀ ਆ, ਉਹਦਾ ਸੱਦਾ ਪੱਤਰ ਦੇਣ ਆਏ ਆ। ਅਸੀਂ ਸਮਝਦੇ ਹਾਂ ਵੀ ਕਿ ਤਿੰਨ ਇਹ ਮੋਰਚੇ ਬਣ ਗਏ ਆ। ਤਿੰਨੇ ਮੋਰਚੇ ਆਪਦੇ ਆਪਦੇ ਤੌਰ ਤੇ ਕਾਇਮ ਰਹਿਣ, ਆਪਦੇ ਆਪਦੇ ਸੱਦੇ ਦੇਣ ਲਈ ਆਜ਼ਾਦ ਰਹਿਣ।
ਠੀਕ ਹੈ।
ਪਰ ਜਿਹੜੇ ਕੋਈ ਸੱਦੇ ਇਹਨਾਂ ਬਾਰਡਰਾਂ ਤੋਂ ਬਾਹਰ ਹੁੰਦੇ ਆ, ਲਾਗੂ ਕਰਨੇ ਹੁੰਦੇ, ਉਹ ਤਾਂ ਤਾਲ ਸਾਂਝੇ ਹੀ ਹੋ ਸਕਦੇ ਆ। ਤੇ ਅਸੀਂ ਅੱਜ ਸਾਂਝੇ ਕਰਨ ਦੀ ਖਾਤਰ ਜਿਹੜੀਆਂ ਅਰਥੀਆਂ ਸਾੜਨ ਵਾਲਾ ਹੈ, ਅਸੀਂ ਸਾਰੇ ਪਿੰਡਾਂ 'ਚ ਕਿਹਾ ਵੀ ਆਪਾਂ ਭਾਈ ਸਾਂਝੀਆਂ ਜਿਹੜੀਆਂ ਅੱਜ ਅਰਥੀਆਂ ਸਾੜਨੀਆਂ ਮੋਦੀ ਦੀਆਂ, ਪੂਤਲੇ ਫੂਕਣੇ ਆ, ਉਹ ਸਾਂਝੇ ਤੌਰ ਤੇ ਫੂਕੀਏ। ਸਾਨੂੰ ਲੱਗਦਾ ਉਹਦੇ ਖਾਸੀ ਵੱਡੀ ਕਾਮਯਾਬੀ ਮਿਲੂਗੀ।
ਕੁਝ ਲੋਕ ਕਹਿੰਦੇ ਨੇ ਕਿ ਦੇਰ ਨਹੀਂ ਹੋ ਗਈ, ਪਹਿਲਾਂ ਨਹੀਂ ਆ ਜਾਣਾ ਚਾਹੀਦਾ ਸੀ।
ਦੇਖੋ, ਜਿੱਡਾ ਸਰਕਾਰ ਨੇ ਉਦੋਂ ਗਾਹਾਂ ਵੱਡਾ ਹਮਲਾ ਕਰਤਾ, ਨਵਾਂ ਖਰੜਾ ਲਿਆ ਕੇ, ਉਹ ਖਰੜੇ ਨੇ ਪੂਰੇ ਪੰਜਾਬ ਦਾ ਕਹਿ ਲਈਏ, ਪੂਰੇ ਭਾਰਤ ਦਾ ਉਹ ਮਾਹੌਲ ਵੱਜ ਰਿਹਾ ਹੈ ਜਿਹੜਾ ਦਿੱਲੀ ਦਾ ਮੋਰਚਾ ਪਹਿਲਾਂ ਬਣਿਆ ਸੀ। ਹੁਣ ਜਿੱਡੀ ਵੱਡੀ ਇਹ ਉਹਨਾਂ ਨੇ, ਅਸੀਂ ਕਹਿੰਦੇ ਆ ਸਾਨੂੰ ਖਰੀਦ ਦੀ ਗਰੰਟੀ ਦਿਓ, ਉਹ ਕਹਿੰਦੇ ਤੁਹਾਡੀ ਜਿਹੜੀ ਪਹਿਲਾਂ ਹੈਗੀ ਉਹ ਵੀ ਨਹੀਂ ਰਹਿਣ ਦੇਣੀ। ਇਸ ਕਰਕੇ ਲੋੜ ਬਣ ਗਈ ਪੂਰੇ ਭਾਰਤ ਦੇ ਸਾਰੀਆਂ ਸਟੇਟਾਂ ਦੀ ਕਿ ਉਸੇ ਵਾਂਗੂ ਉਦੋਂ ਵੀ ਵੱਡੀ ਲੜਾਈ ਦੇ ਲਈ, ਲੰਬੀ ਲੜਾਈ ਦੇ ਲਈ, ਸਿਰੜੀ ਲੜਾਈ ਦੇ ਲਈ ਤਿਆਰ ਹੋਇਆ ਜਾਵੇ। ਉਹਨੂੰ ਉਹ ਭਾਵਦੇ ਆ, ਕਿਉਂਕਿ ਲੋਕਾਂ ਨੇ ਅਸੀਂ ਟੋਹਾਣੇ ਇਕੱਠ ਕੀਤਾ ਹੈ, ਇਹਨਾਂ ਸਾਥੀਆਂ ਨੇ ਇੱਥੇ ਕੀਤੀ ਹੈ ਮਹਾਪੰਚਾਇਤ, ਲੋਕ ਵੱਡੀ ਗਿਣਤੀ 'ਚ ਆਏ ਹੈ। ਲੋਕਾਂ ਦੀ ਮੰਗ ਹੈ ਵੀ ਇਕੱਠੇ ਹੋ। ਅਸੀਂ ਲੋਕਾਂ ਦੀ ਮੰਗ ਤੇ ਸੋਚਦਿਆਂ ਹੋਇਆਂ ਪਹਿਲਾਂ ਤੋਂ ਹੀ ਲੱਗੇ ਆ, ਐ ਨਹੀਂ ਅੱਜ ਲੱਗੇ ਆ। ਜਦੋਂ ਦੇ ਸਾਥੀ ਇੱਥੇ ਆ ਕੇ ਬੈਠੇ ਆ, ਅਸੀਂ ਪਹਿਲਾਂ ਵੀ ਤੈਨੂੰ ਚਿੱਠੀਆਂ ਦਿੱਤੀਆਂ, ਅਸੀਂ ਮਿਲੇ ਆ, ਠੀਕ ਆ, ਉਹਦੇ ਸਫਲ ਨਹੀਂ ਹੋਏ। ਬਾਅਦ ਚ ਇਹਨਾਂ ਨੇ ਸਾਨੂੰ ਚਿੱਠੀ ਭੇਜੀ ਸੀ, ਉਹਦਾ ਤੁਰਤ ਹੰਗਾਰਾ ਭਰ ਕੇ ਪਟਿਆਲੇ ਮੀਟਿੰਗ ਸੱਦੀ ਸੀਗੀ 21 ਆਪਣੇ ਦਸੰਬਰ ਨੂੰ ਹੀ ਉਸ ਤੋਂ ਬਾਅਦ ਸਾਨੂੰ ਲੱਗਿਆ ਵੀ ਡਿਲੇ ਹੋ ਰਹੀ ਹੈ।
ਜੀ। ਹਾਂਜੀ।
ਕੱਲ ਅਸੀਂ ਪੂਰਾ ਫੈਸਲਾ ਕਰਕੇ ਪੂਰੇ ਸੰਯੁਕਤ ਮੋਰਚੇ 'ਚ 6 ਮੈਂਬਰ ਦੀ ਅਸੀਂ ਡਿਊਟੀ ਲਾਈ ਹੈ ਵੀ ਉਹ ਜਾਓ ਤੇ ਉਹਦੇ ਨਾਲ ਸਾਡਾ 101 ਦਾ ਜਥਾ ਨਾਲ ਅਸੀਂ ਆਏ ਆ ਸਾਥੀਆਂ ਦੇ, ਤੇ ਉਹ ਸਾਰੀ ਗੱਲ ਤਾਂ ਵੱਧ ਉਹ ਦੱਸਣਗੇ ਜੋ ਗੱਲ ਇੱਥੇ ਡਿਟੇਲ 'ਚ ਹੋਈ ਹੈ। ਅਸੀਂ ਆਸਵੰਦ ਹਾਂ।
ਪਰ ਲੰਬੇ ਟਾਈਮ ਤੋਂ ਬੀਜੇਪੀ ਦੇ ਕੁਝ ਆਗੂ ਇਹ ਤੰਜ ਕੱਸ ਰਹੇ ਸੀਗੇ ਕਿ ਇਹ ਤਾਂ ਆਪ ਨਹੀਂ ਇਕੱਠੇ ਹੋ ਰਹੇ ਤੇ ਲੋਕਾਂ ਨੂੰ ਇਕੱਠੇ ਕਰਨ ਲਈ ਕਹਿ ਰਹੇ ਨੇ। ਅੱਜ ਉਹਨਾਂ ਨੂੰ ਇਹ ਜਵਾਬ ਮਿਲੂਗਾ ਕਿ ਉਹ ਤਾਂ ਵੱਡੀ ਪ੍ਰਪੋਜ਼ਲ ਲੈ ਕੇ ਆਏ ਨੇ ਔਰ ਉਹ ਇਕੱਠੇ ਹੋ ਰਹੇ ਨੇ?
ਉਹ ਰਾਜ ਕਰਦੇ ਆ, ਪਹਿਲਾਂ ਆਪ ਇਕੱਠੇ ਹੈਗੇ ਆ। ਜਿਹੜੇ ਲੋਕਾਂ ਨੂੰ ਕਹਿੰਦੇ ਲੋਕ ਨਹੀਂ ਇਕੱਠੇ, ਉਹ ਪਹਿਲਾਂ ਆਪ ਇਕੱਠੇ ਹੈਗੇ ਆ। ਲੋਕਾਂ ਦੀ ਲੋੜ ਹੈ, ਲੋਕਾਂ ਨੂੰ ਤਾਂ ਇਕੱਠੇ ਹੋਣਾ ਪੈਣਾ, ਕੋਈ ਰਾਹ ਨਹੀਂ ਹੈਗਾ।
ਠੀਕ ਹੈ। ਤੁਸੀਂ ਸੁਣਿਆ ਝੰਡਾ ਸਿੰਘ ਜੇਠੂਕੇ ਜੀ ਨੇ ਕਿਹਾ ਕਿ ਜਿਹੜੇ ਆਪ ਵੱਖ-ਵੱਖ ਪਾਰਟੀਆਂ 'ਚ ਵੰਡੇ ਹੋਏ ਨੇ, ਉਹ ਪਾਰਟੀਆਂ ਦੇ ਅੰਦਰ ਵੀ ਧੜੇ ਨੇ, ਉਹ ਸਾਨੂੰ ਕੀ ਕਹਿਣਗੇ? ਉਹ ਕਹਿੰਦੇ ਅੱਜ ਅਸੀਂ ਤਾਂ ਵੱਡੀ ਪ੍ਰਪੋਜ਼ਲ ਲੈ ਕੇ ਆਏ ਹਾਂ।